ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਕਣਕ ਦੇ ਰੇਟਾਂ ਦੀ ਤੇ ਆਟੇ ਦੇ ਰੇਟਾਂ ਦੀ, ਕਿਉਂਕਿ ਕਾਫੀ ਜਿਹੜੇ ਜਿਹੜੇ ਰੇਟ ਇਹਨਾਂ ਦੇ ਵੱਧ ਚੁੱਕੇ ਆ। ਪੂਰੇ ਪੰਜਾਬ ਦੇ ਵਿੱਚ ਆ ਜਿਹੜੀ ਆ ਕਣਕ ਦੀ ਉਹ ਕਮੀ ਆ ਚੁੱਕੀ ਆ ਤੇ ਜਿੰਨੀਆਂ ਵੀ ਜਿਹੜੀਆਂ ਮਿਲਸ ਵਾ, ਆਟਾ ਮਿਲ ਜਿੰਨੀਆਂ ਵੀ ਆ, ਤਕਰੀਬਨ ਕਈ ਜਿਹੜੀਆਂ ਵਾ ਉਹ ਬੰਦ ਪਈਆਂ, ਕਿਉਂਕਿ ਉਹਨਾਂ ਕੋਲ ਸਟਾਕ ਜਿਹੜਾ ਉਹ ਖਤਮ ਹੋ ਚੁੱਕਾ ਵਾ। ਸੋ ਬਹੁਤ ਜ਼ਿਆਦਾ ਡਿਮਾਂਡ ਜਿਹੜੀ ਕਣਕ ਦੀ ਇਸ ਟਾਈਮ ਜਿਹੜੀ ਆ ਉਹ ਵੱਧ ਚੁੱਕੀ ਹੈ। ਸੋ ਜੇ ਆਟੇ ਦੀ ਗੱਲ ਕਰ ਲਈਏ ਤਾਂ ਆਟਾ ਜਿਹੜਾ ਵਾ ਪਿਛਲੇ ਦਿਨੀ ਜਿਹੜਾ ਦੋ ਸੌ ਨੱਬੇ ਰੁਪਏ ਦੀ ਥੈਲੀ ਮਿਲਦੀ ਸੀ, ਅੱਜ ਉਹ ਚਾਰ ਸੌ ਤੋਂ ਉੱਪਰ ਦੀ ਹੋ ਗਈ ਹੈ, ਯਾਨੀ ਕਿ ਚਾਲੀ ਰੁਪਏ ਤੋਂ ਉੱਪਰ ਜਿਹੜਾ ਵਾ ਆਟਾ ਬਾਜ਼ਾਰ ਦੇ ਵਿੱਚ ਮਿਲ ਰਿਹਾ। ਅਤੇ ਕਣਕ ਨਾਲ ਬਣਨ ਵਾਲੀਆਂ ਜਿੰਨੀਆਂ ਵੀ ਚੀਜ਼ਾਂ ਵਾ, ਆਪਣੇ ਮੈਦਾ ਹੋ ਗਿਆ, ਬਿਸਕੁਟ ਹੋ ਗਏ, ਬ੍ਰੈਡ ਹੋ ਗਏ, ਇਹਨਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ ਵਾ ਅਤੇ ਆਉਣ ਵਾਲੇ ਦਿਨਾਂ ਦੇ ਜਿਨ੍ਹਾਂ ਦੀ ਕੀਮਤਾਂ ਦੇ ਵਿੱਚ ਵੀ ਜਿਹੜਾ ਉਹ ਵਾਧਾ ਵੇਖਣ ਨੂੰ ਆਪਾਂ ਨੂੰ ਮਿਲ ਸਕਦਾ ਹੈ। ਸੋ ਆਟਾ ਮਿਲ ਦੇ ਪ੍ਰਧਾਨ ਦਾ ਬਿਆਨ ਆਇਆ ਹੈ ਕਿ ਸੈਂਟਰ ਸਰਕਾਰ ਨੂੰ ਉਹਨਾਂ ਕਿਹਾ ਕਿ ਸਾਨੂੰ ਜਿਹੜੀ ਕਣਕ ਵਾ ਉਹ ਸੈਂਟਰ ਸਰਕਾਰ ਵੱਲੋਂ ਦਿੱਤੀ ਜਾਵੇ। ਪਹਿਲਾਂ ਰਾਜਸਥਾਨ ਅਤੇ ਐਮ ਪੀ ਤੋਂ ਕਣਕ ਆਉਂਦੀ ਸੀ, ਉਹ ਵੀ ਜਿਹੜੀ ਬੰਦ ਹੋ ਚੁੱਕੀ ਆ। ਸੋ ਕਣਕ ਦਾ ਜਿਹੜਾ ਵਾ ਪੂਰੇ ਇੰਡੀਆ ਦੇ ਵਿੱਚ ਜਿਹੜਾ ਵਾ ਉਹ ਸਟੋ ਸ਼ੋਰਟੇਜ ਜਿਹੜੀ ਆ ਉਹ ਚੱਲ ਰਹੀ ਆ। ਸੋ ਕਣਕ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਆਪਣੀ ਸਰਕਾਰੀ ਰੇਟ ਤੋਂ ਜਿਹੜੀ ਆ ਉੱਪਰ ਉਹ ਵਿਕ ਸਕਦੀ ਹੈ। ਸੋ ਕਿਉਂਕਿ ਜਿਹੜੀ ਹੁਣ ਅਪ੍ਰੈਲ ਦੇ ਵਿੱਚ ਕਣਕ ਆਉਣੀ ਆ, ਇਹ ਜਿਹੜੀ ਆ ਤਕਰੀਬਨ ਹੀ ਆਟਾ ਮਿਲਸ ਜਿਹੜੇ ਆ ਉਹ ਉਹਨਾਂ ਨੇ ਖਰੀਦਣੀ ਆ, ਕਿਉਂਕਿ ਉਹਨਾਂ ਕੋਲ ਸਭ ਕੋਲ ਸਾਰਿਆਂ ਕੋਲ ਸਟਾਕ ਜਿਹੜਾ ਉਹ ਖਤਮ ਹੋ ਚੁੱਕਾ। ਬਾਕੀ ਜਿਹੜੇ ਵਪਾਰੀਆਂ ਨੇ ਖਰੀਦ ਕੇ ਰੱਖਣੀ ਆ। ਸੋ ਕਣਕ ਜਿਹੜੀ ਆ, ਕਿਸਾਨਾਂ ਨੂੰ ਵੀ ਮੈਂ ਕਹਿੰਦਾ ਵੀ ਕਣਕ ਜਿਹੜੀ ਆ ਵੇਚਣ 'ਚ ਜਲਦਬਾਜ਼ੀ ਨਾ ਕਰਿਓ, ਕਣਕ ਸਟਾਕ ਕਰਕੇ ਹੀ ਵੇਚਿਓ, ਕਿਉਂਕਿ ਤੁਹਾਡੀ ਕਣਕ ਵਪਾਰੀਆਂ ਨੇ ਸਟਾਕ ਕਰਕੇ ਜਿਹੜੀ ਆ ਮੁਨਾਫਾ ਕਮਾਉਣਾ ਵਾ। ਅਤੇ ਤੁਸੀਂ ਜਿਹੜੀ ਕਣਕ ਜੇ ਘਰ ਸਟਾਕ ਕਰ ਸਕਦੇ ਹੋ ਤਾਂ ਘਰ ਸਟਾਕ ਕਰਕੇ ਹੀ ਵੇਚਿਓ, ਕਿਉਂਕਿ kanak da rate ਜਿਹੜਾ ਹੁਣ kanak da rate ਇਸ ਟਾਈਮ ਬੱਤੀ ਸੌ ਤੋਂ ਲੈ ਕੇ ਅਤੇ ਪੈਂਤੀ ਸੌ ਰੁਪਈਏ ਤੱਕ ਜਿਹੜਾ ਉਹ ਚੱਲ ਰਿਹਾ, ਅਤੇ ਕਣਕ ਜਿਹੜਾ ਆਟੇ ਦਾ ਰੇਟ ਆ ਉਹ ਚਾਲੀ ਰੁਪਏ ਤੋਂ ਲੈ ਕੇ ਅਤੇ ਪੰਤਾਲੀ ਰੁਪਏ ਤੱਕ ਪਹੁੰਚ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹਜੇ ਤਿੰਨ ਮਹੀਨੇ ਕਣਕ ਆਉਣ ਨੂੰ ਪਏ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ kanak da rate ਜਿਹੜਾ ਉਹ ਵੱਧ ਸਕਦਾ ਹੈ। ਸੋ ਧੰਨਵਾਦ ਜੀ।